ਦੀਵਾਲੀ ਦਾ ਤਿਉਹਾਰ ਆ ਗਿਆ ਹੈ ਤੇ ਦੀਵਾਲੀ ਦੇ ਤਿਉਹਾਰ ਦੇ ਵਿੱਚ ਕਿਹੜੇ ਲੱਗੇ ਨੇ ਆਫਰ ਤੇ ਕੀ ਕੀ ਚੱਲ ਰਿਹਾ ਹੈ Vipan Trunk House ਤੇ, ਖਾਸ ਅਸੀਂ ਪਹੁੰਚੇ ਸੀ ਦੇਖਣ ਦੇ ਲਈ। ਤੇ ਚਲੋ ਆ ਤੁਹਾਨੂੰ ਵੀ ਦਿਖਾਉਂਦੇ ਆ ਕਿ ਆਖਿਰ ਇਸ ਵਾਰ ਕਿਹੜੇ ਬੰਪਰ ਧਮਾਕੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ ਤੇ ਕਿਹੜੇ ਆਫਰ ਗ੍ਰਾਹਕਾਂ ਦੇ ਲਈ ਉਹ ਲੈ ਕੇ ਆਏ ਨੇ।
Life is good, life is good, oh, life is good. La, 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 oh, life is good.
ਨਮਸਕਾਰ ਜੀ, Vipan Trunk House, ਅੱਡਾ ਮਾਰਕੀਟ, Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਾਡੇ ਵੱਲੋਂ ਸਵਾਗਤ ਹੈ। ਅਸੀਂ ਇਸ ਵਾਰ ਫੈਸਟੀਵਲਸ ਦੇ ਉੱਪਰ ਬੰਬ ਬਲਾਸਟ ਆਫਰਸ ਲਗਾਈਆਂ ਹੈ। ਜਿਹੜੀ ਸਾਡੀ ਇਹ ਸਕੀਮ ਸਟਾਰਟ ਹੋਣ ਜਾ ਰਹੀ ਹੈ, ਮੈਂ ਤੁਹਾਨੂੰ ਫਸਟ ਪ੍ਰੋਡਕਟ ਸਮਝਾਉਂਦਾ ਜੀ। ਸਾਡਾ ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨ, ਅਗਰ ਕਸਟਮਰ ਸਾਡੇ ਕੋਲੋਂ semi automatic washing machine purchase ਕਰਦਾ ਹੈ, ਕਸਟਮਰ ਕੋਈ ਵੀ ਪੁਰਾਣੀ ਵਾਸ਼ਿੰਗ ਮਸ਼ੀਨ ਲੈ ਕੇ ਆਵੇ ਤੇ 5000 ਰੁਪਏ ਲੈਸ ਪਾਵੇ। ਸਾਡੇ ਕੋਲੋਂ 12,500 ਦੀ ਵਾਸ਼ਿੰਗ ਮਸ਼ੀਨ 5000 ਰੁਪਏ ਪੁਰਾਣੀ ਦਾ ਕੱਟ ਕੇ 7500 ਰੁਪਏ ਦੇ ਕੇ ਵੋਲਟਾਸ ਕੰਪਨੀ ਦੀ 7 kg ਦੀ ਵਾਸ਼ਿੰਗ ਮਸ਼ੀਨ ਪਰਚੇਸ ਕਰ ਸਕਦਾ ਹੈ। ਉਸ ਤੋਂ ਬਾਅਦ ਸਾਡੇ ਕੋਲ LEDs ਦੇ ਵਿੱਚ ਸਕੀਮ ਸਟਾਰਟ ਹੈ, ਕੰਬੋ ਆਫਰ ਚੱਲ ਰਿਹਾ ਹੈ। 19,500 ਰੁਪਏ ਦਾ ਕੰਬੋ ਆਫਰ ਹੈ ਜੀ, ਜਿਸ ਦੇ ਨਾਲ 42 ਇੰਚ ਦੇ ਨਾਲ 32 ਇੰਚ ਦਾ LED free ਹੈ, ਪਲੱਸ U&I ਦਾ speaker ਇਹ ਨਾਲ ਉਸਦੇ ਗਿਫਟ ਹੈ। ਤੇ BPL company ਦੀ 10,990 ਰੁਪਏ ਤੋਂ ਸਾਡੀ LED start ਹੋਣ ਜਾ ਰਹੀ ਹੈ। 43 ਇੰਚ ਦਾ LED ਸਾਡੇ ਕੋਲ 21,990 ਰੁਪਏ ਤੋਂ ਸਟਾਰਟ ਹੋਣ ਜਾ ਰਿਹਾ ਹੈ। ਅਗਰ ਕਸਟਮਰ ਸਾਡੇ ਕੋਲੋਂ ਡਬਲ ਡੋਰ ਰੈਫ ਪਰਚੇਸ ਕਰਦਾ ਹੈ, LG company ਦਾ, IFB company ਹੈ, ਬੋਸ਼ ਕੰਪਨੀ ਦਾ, ਉਸ ਦੇ ਨਾਲ ਸਾਡਾ ਏਅਰ ਫਰਾਇਰ ਬਿਲਕੁਲ ਫ੍ਰੀ ਹੈ 6 ਲੀਟਰ ਦਾ। ਡਿਜੀਟਲ ਏਅਰ ਫਰਾਇਰ ਹੈ ਜੀ 6 ਲੀਟਰ ਦਾ, ਇੰਡੋ ਕੰਪਨੀ ਦਾ। ਕਸਟਮਰ 300 ਲੀਟਰ ਤੋਂ ਉੱਪਰ ਡਬਲ ਡੋਰ ਰੈਫ ਪਰਚੇਸ ਕਰਦਾ ਹੈ, ਉਸ ਨੂੰ ਬਿਲਕੁਲ ਫ੍ਰੀ ਦੇਣ ਜਾ ਰਹੇ ਹਾਂ। ਜਿਹੜਾ ਕਸਟਮਰ ਸਾਡੇ ਕੋਲ ਸਿੰਗਲ ਡੋਰ ਦਾ ਫ੍ਰਿਜ ਪਰਚੇਸ ਕਰੇਗਾ, ਉਸ ਨੂੰ ਇੰਡੋ ਕੰਪਨੀ ਦਾ ਹੈਂਡ ਬਲੈਂਡਰ, ਠੀਕ ਹੈ, ਜਿਸ ਦੀ 2000 ਰੁਪਏ MRP ਹੈ, ਜਾਂ ਕਸਟਮਰ ਚੋਪਰ ਪਰਚੇਸ ਕਰ ਸਕਦਾ ਹੈ, ਇਲੈਕਟ੍ਰਿਕ ਚੋਪਰ, ਇਹ ਨਾਲ ਫ੍ਰੀ ਹੈ। ਤੇ ਉਸ ਤੋਂ ਬਾਅਦ ਸਾਡਾ ਸਕੀਮ ਚੱਲ ਰਹੀ ਹੈ Vipan Trunk House ਦੇ ਉੱਪਰ ਲੱਕੀ ਡਰਾ ਕੂਪਨ। ਇਸ ਵਾਰ ਅਸੀਂ ਬੰਬ ਬਲਾਸਟ ਆਫਰ ਲੈ ਕੇ ਆਏ ਹਾਂ। ਸਾਡਾ ਲੱਕੀ ਡਰਾ ਕੂਪਨ ਚੱਲ ਰਿਹਾ ਹੈ। ਸਾਡਾ ਫਸਟ ਇਨਾਮ ਹੈਗਾ ਜੀ Iphone 16, Apple company ਦਾ Iphone 16 ਸਾਡਾ ਫਸਟ ਇਨਾਮ ਅਸੀਂ ਕੱਢਾਂਗੇ। ਉਸ ਤੋਂ ਬਾਅਦ 20 ਇਨਾਮ ਅਸੀਂ ਹੋਰ ਕੱਢਣੇ ਆ, ਜਿਸ ਦੇ ਵੀ ਸਾਡੇ ਪ੍ਰੋਡਕਟ ਰਹਿਣ ਜਾ ਰਹੇ ਆ LED, washing machine, microwave, geyser, mattress, ਅਲਮੀਰਾ, ਪ੍ਰੈਸ, ਇਸ ਤਰ੍ਹਾਂ ਦੇ ਪ੍ਰੋਡਕਟਸ ਨਾਲ ਸਾਡੇ ਗਿਫਟ ਰਹਿਣਗੇ। ਇਹ ਅਸੀਂ ਦੀਵਾਲੀ ਤੋਂ ਬਾਅਦ ਗਿਫਟ ਕੱਢਾਂਗੇ ਜੀ। ਸਾਡੇ ਲੱਕੀ ਡਰਾ ਕੂਪਨ ਹੈ ਜੀ, ਫਟਾਫਟ ਸਾਡੇ ਸ਼ੋਰੂਮ ਦੇ ਉੱਪਰ ਵਿਜ਼ਿਟ ਕਰੋ ਸ਼ਾਪਿੰਗ ਕਰਨ ਦੇ ਲਈ। ਤੇ ਸਾਡੇ ਲੱਕੀ ਡਰਾ ਕੂਪਨ ਸਟਾਰਟ ਹੋ ਚੁੱਕੀ ਹੈ ਸਕੀਮਸ। ਜਿਹੜੇ ਵੀ ਕਸਟਮਰ ਸਾਡੇ ਫਸਟ ਨਵਰਾਤਰੇ ਤੋਂ ਸਾਡੇ ਕੋਲੋਂ ਸ਼ਾਪਿੰਗ ਕੀਤੀ ਹੈ, ਅਸੀਂ ਉਹਨਾਂ ਦੇ ਡਰਾਅ ਸਾਰੇ ਬਾਕਸ ਦੇ ਵਿੱਚ ਪਾਵਾਂਗੇ। ਸਾਡੀ ਸਕੀਮ ਆਈ ਹੈ ਨਵਰਾਤਰੇ ਲਾਸਟ ਦੇ ਵਿੱਚ, ਤੇ ਜਿਹੜੇ ਫਸਟ ਨਵਰਾਤਰੇ ਤੋਂ ਵੀ ਸਾਡੇ ਕੋਲ ਸ਼ਾਪਿੰਗ ਕਸਟਮਰ ਕਰ ਚੁੱਕੇ ਆ, ਉਹਦੇ ਵੀ ਡਰਾਅ ਬਾਕਸ ਦੇ ਵਿੱਚ ਪੈਣਗੇ। ਤੇ ਜਿਸ ਦਿਨ ਆਪਾਂ ਡਰਾਅ ਕੱਢਾਂਗੇ, ਸਾਡਾ ਪੰਜਾਬ ਟੀਵੀ ਚੈਨਲ ਲਾਈਵ ਰਹੇਗਾ ਸਾਡੇ ਸ਼ੋਰੂਮ ਦੇ ਉੱਪਰ, ਤੇ ਕਸਟਮਰ ਵੀ ਸਾਰੇ ਵਿਜ਼ਿਟ ਕਰ ਸਕਦੇ ਆ, ਠੀਕ ਹੈ ਜੀ, ਜਿਨ੍ਹਾਂ ਨੇ ਸਾਡੇ ਕੋਲ ਸ਼ਾਪਿੰਗ ਕੀਤੀ ਹੈ। ਤੇ ਲਾਈਵ ਡਰਾ ਕੱਢਾਂਗੇ Iphone 16।